ਉਹ ਕਮਲ, ਕਮਲ, ਕੀ ਗੱਲ ਹੋ ਗਈ? ਸੋਚਾਂ 'ਚ ਪਈ ਪਈ ਆ ਕਿ ਪਿੰਡ ਜਾਣ ਨੂੰ ਜੀ ਕਰਦਾ ਤੇਰਾ? ਉਹ ਜੇ ਨਹੀਂ ਜੀ ਲੱਗਦਾ ਇੱਥੇ, ਤੈਨੂੰ ਮੈਂ ਪਿੰਡ ਛੱਡ ਆਉਣਾ। ਐਡੀ ਕੀ ਗੱਲ ਆ, ਦੋ ਦਿਨ ਲਾ ਆਈ। ਬੋਲ ਤਾਂ ਸਹੀ, ਗੱਲ ਕੀ ਹੋਈ ਆ? ਊਂ ਬੈਠੀ ਆ ਮੂੰਹ ਜਾ ਤਾਰੀ। ਉਹ ਜੇ ਕਿਸੇ ਨੇ ਕੁਛ ਕਿਹਾ ਤਾਂ ਮੈਨੂੰ ਦੱਸ। ਬਾਪੂ ਨੇ ਕੁਛ ਕਿਹਾ ਤੈਨੂੰ?
ਨਹੀਂ ਜੀ, ਇੱਦਾਂ ਦੀ ਤਾਂ ਕੋਈ ਗੱਲ ਨਹੀਂ।
ਜੇ ਇਦਾਂ ਦੀ ਗੱਲ ਨਹੀਂ ਤਾਂ ਗੱਲ ਹੋਰ ਦੱਸ ਫਿਰ ਕੀ ਆ? ਐਵੇਂ ਬੈਠੀ ਸੋਚੀ ਜਾਨੀ ਹੈਗੀ, ਕੋਈ ਬਿਮਾਰੀ ਲਾ ਕੇ ਬਹਿ ਜਾਏਗੀ।
ਦੇਖੋ ਜੀ, ਕਿੰਨਾ ਚਿਰ ਹੋ ਗਿਆ ਮੈਨੂੰ ਇਸ ਘਰ 'ਚ ਆਈ ਨੂੰ। ਮੈਂ ਸਾਰੇ ਘਰ ਦਾ ਕੰਮ ਕਰਦੀ ਹਾਂ, ਸਫਾਈ ਕਰਦੀ ਹਾਂ, ਪਰ ਬਾਪੂ ਜੀ ਮੈਨੂੰ ਬੈਠਕ 'ਚ ਜਾਣ ਹੀ ਨਹੀਂ ਦਿੰਦੇ ਗੇ। ਮੈਂ ਉਹਨਾਂ ਨੂੰ ਕਿਹਾ ਵੀ ਸੀਗਾ ਕਿ ਮੈਂ ਸਫਾਈ ਕਰ ਦਿੰਦੀ ਹਾਂ, ਪਰ ਬਾਪੂ ਜੀ ਕਹਿੰਦੇ ਮੈਂ ਕਰ ਦੂੰ। ਹੁਣ ਤੁਸੀਂ ਆਪ ਦੱਸੋ, ਲੋਕ ਕੀ ਸੋਚਣਗੇ ਵੀ ਸਹੁਰਾ ਕੰਮ ਕਰਦਾ ਫਿਰਦਾ। ਲੋਕ ਤਾਂ ਜੀ ਮੈਨੂੰ ਹੀ ਕਹਿਣਗੇ ਵੀ ਬਹੂ ਤਾਂ ਘਰੇ ਆਈ ਹੋਈ ਆ, ਸਹੁਰੇ ਦੇ ਹੱਥ 'ਚ ਝਾੜੂ ਹੈ, ਪੋਚਾ ਚੱਕੀ ਫਿਰਦਾ। ਲੋਕ ਕੀ ਸੋਚਣਗੇ?
ਓਹੋ, ਆਹ ਗੱਲ ਸੀ। ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ, ਕਿੱਦੇ ਦੀ ਮੂੰਹ ਲਟਕਾਈ ਬੈਠੀ ਆ। ਉਹ ਬਾਪੂ ਤਾਂ ਮੈਨੂੰ ਵੀ ਨਹੀਂ ਰਾਹ ਵਾਲੀ ਬੈਠਕ 'ਚ ਜਾਣ ਦਿੰਦਾ, ਨਾਲੇ ਮੈਂ ਉਹਦਾ ਖੁਦ ਸਕਾ ਮੁੰਡਾ। ਨਾਲੇ ਇੱਕ ਗੱਲ ਹੋਰ, ਮੈਂ ਨਿੱਕਾ ਜਿਹਾ ਹੁੰਦਾ ਸੀ, ਮੈਂ ਇੱਕ ਵਾਰੀ ਬਾਪੂ ਦੀ ਬੈਠਕ 'ਚ ਜਾਣ ਲੱਗਾ।
ਤੈਨੂੰ ਮੈਂ ਕਿੰਨੇ ਵਾਰੀ ਆਖਿਆ, ਉਹ ਪੁੱਤ ਬੈਠਕ 'ਚ ਸੱਪ ਰਹਿੰਦੇ ਆ, ਤੇਰੇ ਲੜ ਜਾਣਗੇ।
ਸੱਚੀ ਬਾਪੂ? ਮੈਂ ਹੁਣ ਨਹੀਂ ਜਾਂਦਾ ਬਾਪੂ।
ਤੈਨੂੰ ਮੈਂ ਫਾਇਦੇ ਵਾਸਤੇ ਕਹਿਣਾ, ਖੇਡਣਾ ਹੁੰਦਾ ਪੁੱਤ, ਘਰ ਕਿੱਡਾ ਵੱਡਾ, ਮਾੜਾ ਮੋਟਾ ਬਾਹਰ ਖੇਡ ਲਿਆ ਕਰ। ਉਹ ਤਾਂ ਬਾਹਲੇ ਜ਼ਹਿਰੀ ਸੱਪ ਆ, ਸੁਣ ਗਿਆ? ਤੂੰ ਤਾਂ ਪੁੱਤ ਮੇਰੇ ਕੱਲਾ ਕੱਲਾ, ਤੈਨੂੰ ਜੇ ਕੁਝ ਹੋ ਗਿਆ ਫਿਰ ਮੈਂ ਕੀ ਕਰੂੰਗਾ?
ਠੀਕ ਆ ਬਾਪੂ।
ਮੈਂ ਤਾਂ ਉਹੀ ਰੁੱਲ ਜਾਊਂਗਾ। ਚੰਗਾ, ਇੱਥੇ ਨਾ ਵੜਿਆ ਕਰ, ਇੱਥੇ ਸੱਪ ਹੈ। ਕੀ ਹੈ?
ਸੱਪ ਆ ਬਾਪੂ।
ਹਾਂ, ਚੱਲ ਖੇਡ ਮੇਰਾ ਪੁੱਤ।
ਸਾਲੇ ਦਾ ਕੰਮ ਹੀ ਖਰਾਬ ਹੋ ਗਿਆ ਸੀ ਬਸ।
<laughs> ਆਏ ਹੋਈ ਮੇਰੇ ਨਾਲ, ਸੁਣ ਗਈ ਨਾ ਗੱਲ? ਇੱਥੇ ਕੁਛ ਨਹੀਂ ਹੈਗਾ, ਉਹੀ ਵਹਿਮਾਂ ਚ ਪਈ ਪਈ ਆ। ਹੁਣ ਤੂੰ ਮੈਨੂੰ ਰੋਟੀ ਰਾਟੀ ਲਿਆ ਕੇ ਦੇਂਗੀ ਕਿ ਐਂ ਵਗ ਜਾ?
ਲੈ ਕੇ ਆਉਣੀ ਹੈ ਜੀ ਰੋਟੀ।
ਜਾ ਲੈ ਕੇ ਆ, ਬਹੁਤ ਭੁੱਖ ਲੱਗੀ ਪਈ ਆ ਮੈਨੂੰ।
ਜੀ।
ਆਏ
ਲੋ, ਰੋਟੀ ਤਾਂ ਬਣ ਗਈ ਆ। ਹੁਣ ਮੈਂ ਬਾਪੂ ਜੀ ਨੂੰ ਆਵਾਜ਼ ਮਾਰਦੀ ਆ, ਰੋਟੀ ਖਾ ਲੈਣਗੇ, ਫਿਰ ਮੈਂ ਭਾਂਡੇ ਭੁੰਡੇ ਮਾਂਜ ਕੇ ਟਾਈਮ ਨਾਲ ਵਿਹਲੀ ਹੋ ਜੂੰਗੀ। ਬਾਪੂ ਜੀ, ਰੋਟੀ ਖਾ ਲੈਂਦੇ ਤੁਸੀਂ। ਜੇ ਕਹਿੰਦੇ ਹੋ ਤਾਂ ਬੈਠਕ 'ਚ ਫੜਾ ਆਨੀ ਰੋਟੀ ਬਾਪੂ ਜੀ। ਬਾਪੂ ਜੀ, ਅੱਜ ਤੁਸੀਂ ਲੈ ਜਾਓ ਰੋਟੀ, ਕੱਲ ਤੋਂ ਮੈਂ ਤੁਹਾਨੂੰ ਬੈਠਕ 'ਚ ਫੜਾ ਜਿਆ ਕਰੂੰਗੀ।
ਉਹ ਨਹੀਂ ਪੁੱਤ, ਹਜੇ ਤਾਂ ਮੇਰੇ ਗੋਡੇ ਚੱਲਦੇ ਆ। ਜਦੋਂ ਮੈਂ ਮੰਜੇ 'ਚ ਬਹਿ ਗਿਆ ਫਿਰ ਤੂੰ ਮੈਨੂੰ ਬੈਠਕ 'ਚ ਹੀ ਫੜਾਉਣੀ ਆ। ਹਜੇ ਤਾਂ ਹੈਗਾ ਇੰਨੇ ਕੁ ਜੋਗਾ ਮੈਂ, ਮੈਨੂੰ ਵੀ ਐ ਹੁੰਦਾ ਤੈਨੂੰ ਕਾਹਨੂੰ ਪੁੱਤ ਤਕਲੀਫ ਦੇਣੀ ਆ। ਚੱਲ ਮੈਂ ਲੈ ਜਾਨਾ, ਕੋਈ ਨਾ। ਚੰਗਾ ਪੁੱਤ।
ਧੀਏ, ਉੱਠ ਮੇਰੀਏ ਧੀਏ, ਮੇਰੇ ਤਾਂ ਸਾਰੇ ਚਾਅ ਵੀ ਮਨ 'ਚ ਹੀ ਰਹਿ ਗਏ। ਮੈਂ ਤਾਂ ਮੇਰੇ ਪੁੱਤ ਤੇ ਤੇਥੋਂ ਸਿਰ ਤੋਂ ਪਾਣੀ ਭਰ ਕੇ ਪੀਣਾ ਸੀ। ਇਹਨੂੰ ਜ਼ਾਲਮ ਨੂੰ ਆਪਾਂ ਸਜ਼ਾ ਦਿਵਾਉਣੀ ਆ ਧੀਏ, ਉਹ ਤੂੰ ਹੀ ਦਵਾ ਸਕਦੀ ਐ। ਉੱਠ ਖੜ ਪੁੱਤ, ਉੱਠ, ਮੇਰੀ ਗੱਲ ਸੁਣ।
ਉਹ ਕੀ ਹੋ ਗਿਆ? ਕੀ ਗੱਲ ਹੋ ਗਈ ਕਮਲ?
ਕੁਛ ਨਹੀਂ ਹੋਇਆ ਜੀ।
ਪਾਣੀ ਲੈ ਕੇ ਦੇਵਾਂ? ਆਹ ਪਸੀਨਾ ਜਿਹਾ ਕਿਵੇਂ ਆਇਆ ਪਿਆ ਤੈਨੂੰ?
ਤੁਸੀਂ ਪੈ ਜਾਓ, ਕੁਛ ਨਹੀਂ ਹੋਇਆ।
ਤੂੰ ਦੱਸ ਤਾਂ ਸਹੀ ਗੱਲ ਕੀ ਹੋਈ ਆ, ਕਿ ਦੁਖਦਾ ਕੁਛ ਤੇਰਾ?
ਨਹੀਂ।
ਚੱਲ ਪੈ ਜਾ, ਐਵੇਂ ਨਾ ਟੈਨਸ਼ਨ ਆਈਆਂ ਲਈ ਜਾਇਆ ਕਰ।
ਰੋਟੀ ਖਾ ਲੈ, ਤੇਰੀ ਨੂੰਹ ਨੇ ਬਣਾਈ ਆ ਬਾਹਲੇ ਸ਼ੌਂਕ ਨਾਲ। ਮੈਨੂੰ ਵੀ ਪਤਾ ਹੈ ਤੂੰ ਨੂੰਹ ਦਾ ਮੂੰਹ ਦੇਖਣ ਨੂੰ ਫਿਰਦੀ ਐ। ਤੇਰੇ ਵੀ ਸੁਪਨੇ ਸੀ ਵੀ ਮੈਂ ਪਾਣੀ ਭਰ ਕੇ ਪੀਣਾ ਸੀ, ਪਰ ਹੁਣ ਮੈਂ ਵੀ ਕੀ ਕਰਾਂ। ਹੁਣ ਵੀ ਤੈਨੂੰ ਕਹਿਣਾ, ਜਿਹੜੀ ਰੋਡ ਵਾਲੀ ਜ਼ਮੀਨ ਹੈ ਤੇਰੀ ਜ਼ਿੰਦਗੀ ਬਖਸ਼ ਦੂੰ ਮੈਂ, ਨਹੀਂ ਮਰ ਜਾਏਗੀ ਬੈਠਕ 'ਚ। ਹਜੇ ਵੀ ਕਹਿਣਾ ਕੁਛ ਨਹੀਂ ਜਾਣਾ, ਲਵਾ ਦੇ ਮੇਰੇ ਨਾਲ, ਅੱਜ ਹੀ ਤੈਨੂੰ ਉਹ ਕਰ ਦੂੰ।
ਹਮ, ਹਮ।
ਨਾਲੇ ਤੈਨੂੰ ਇੱਕ ਗੱਲ ਹੋਰ ਦੱਸਦਾ, ਤੈਨੂੰ ਤਾਂ ਉਹ ਗੱਲ ਦਾ ਪਤਾ ਹੀ ਨਹੀਂ ਜਿਹੜੀ ਪਹਿਲਾਂ ਵਾਲੀ ਸੀ ਨਾ, ਉਹਨੂੰ ਮੈਂ ਤਲਾਕ ਨਹੀਂ ਦਿੱਤਾ, ਓਏ ਉਹਨੂੰ ਮੈਂ ਮਾਰਿਆ। ਉਹਦੇ ਕੋਲੇ ਵੀ ਪੰਜ ਕਿੱਲੇ ਸੀ ਤੇ ਤੇਰੇ ਕੋਲੇ ਤਿੰਨ ਹੈ। ਦੇਖ ਲੈ ਹੁਣ ਤੇਰਾ ਮੈਂ ਕੀ ਹਾਲ ਕਰਾਂ। ਲੈ ਫੜ ਖਾ ਲਾ, ਓਏ ਖਾ ਲਾ, ਕਾਹਨੂੰ ਕਰੀ ਜਾਨੀ, ਲੈ ਫੜ ਖਾ ਲਾ ਖਾ ਲਾ। ਬਾਹਰ ਦੁਨੀਆ ਦੇਖਣ ਨੂੰ ਤਰਸੀ ਪਈਆਂ, ਉਹ ਕੀ ਲੈਣਾ ਜ਼ਮੀਨ ਤੋਂ, ਐਸ਼ ਕਰੇਂਗੀ ਐਸ਼। ਉਹ ਤੈਨੂੰ ਭੁੱਖੀ ਥੋੜੀ ਮਰਨ ਦਿੰਦਾ ਮੈਂ, ਤੈਨੂੰ ਵੀ ਕੁਛ ਨਾ ਕੁਛ ਤਾਂ ਦੇਊਂਗੀ। ਲੈ ਫੜ, ਓਏ ਖਾ ਲਾ, ਕਾਹਨੂੰ ਗੁੱਸੇ ਹੋਈ ਜਾਂਦੀ ਹੈਂ, ਲੈ ਫੜ, ਸਿਆਣੀ ਬਣਿਆ ਕਰ, ਖਾ ਲਾ। ਹੂੰ, ਕਿਵੇਂ ਡਰਾਮੇ ਕਰਦੀ ਐ।
ਹੋਰ ਨਾਜਰਾ ਕਿਵੇਂ, ਠੀਕ ਆ?
ਉਹ ਬਸ ਵਧੀਆ ਕਰਤਾਰਿਆ, ਜਿਹੜਾ ਟਾਈਮ ਪਾਸ ਹੋਈ ਜਾਂਦਾ, ਰੋਟੀ ਖਾਣੀ ਐ, ਨੂੰਹ ਦੇਈ ਜਾਂਦੀ ਐ, ਹੋਰ ਆਪਾਂ ਨੂੰ ਕੀ ਚਾਹੀਦਾ।
ਰੋਟੀਆਂ ਹੀ ਖਾਣੀਆਂ, ਖਾਣੀਆਂ ਤਾਂ ਰੋਟੀਆਂ ਹੀ ਆ।
ਉਹ ਹੋਰ ਕੀ ਲੈ ਜਾਣਾ ਹੁਣ।
ਉਹ ਸੱਚ ਮੈਨੂੰ ਇੱਕ ਐਂ ਗੱਲ ਦੱਸ, ਤੇ ਉਹ ਤੇਰੇ ਘਰਾਂ ਵਾਲੀ ਦਾ ਕੋਈ ਲੱਗਿਆ ਪਤਾ ਯਾਰ?
ਘਰਾਂ ਵਾਲੀ ਤਾਂ ਕੁਛ ਨਹੀਂ ਕਰਤਾਰਿਆ ਪਤਾ ਲੱਗਿਆ, ਕੇਰਾਂ ਰਫਟ ਲਿਖਾਤੀ ਸੀ, ਨਾ ਪੁਲਿਸ ਵਾਲੇ ਕੁਛ ਦੱਸਦੇ ਆ। ਜ਼ਿੰਦਗੀ ਮੇਰੀ ਤਾਂ ਖਰਾਬ ਹੋ ਗਈ, ਟੱਬਰ ਟੱਬਰ ਹੀ ਹੁੰਦਾ, ਤੂੰ ਆਪ ਸਿਆਣਾ, ਦੁੱਖ ਸੁੱਖ ਦੀਆਂ ਗੱਲਾਂ ਵਾਸਤੇ ਟੱਬਰ ਹੀ ਹੁੰਦਾ।
ਇਹ ਤਾਂ ਗੱਲ ਹੈਗੀ ਆ ਕਿਰਾਂ ਯਾਰ, ਬੰਦੇ ਦਾ ਪਤਾ ਨਹੀਂ ਲੱਗਦਾ ਹਨਾ ਯਾਰ, ਕਿੱਧਰ ਨੂੰ ਜਾਂਦਾ ਕਿੱਧਰ ਨੂੰ ਨਹੀਂ।
ਕੀ ਪਤਾ ਯਾਰ ਰੱਬ ਦੇ ਰੰਗਾਂ ਦਾ। ਮੈਂ ਤਾਂ ਬਥੇਰੀ ਭੱਜ ਦੌੜ ਕਰੀ,
ਯਾਰ ਊਂ ਵੀ ਚੰਗੀ ਭਲੀ ਸੀ, ਕੋਈ ਉਹਦਾ ਦਿਮਾਗੀ ਵੀ ਹੈ ਨਹੀਂ ਸੀ ਇਹੋ ਜਿਹੀ ਗੱਲਬਾਤ ਹਨਾ, ਵੀ ਕੋਈ ਦਿਮਾਗੀ ਪਰੇਸ਼ਾਨ ਹੁੰਦਾ ਬੰਦਾ ਇੱਕ।
ਉਹ ਕੁਛ ਵੀ ਨਹੀਂ ਸੀ, ਚੰਗੀ ਭਲੀ ਸੀ। ਉਹਨੇ ਤਾਂ ਕਦੇ ਸਿਰ ਦੁਖਦੇ ਦੀ ਗੋਲੀ ਨਹੀਂ ਲੈਤੀ ਸੀ।
ਉਹੀ ਗੱਲ ਮੈਂ ਕਰਦਾ।
ਪਤਾ ਨਹੀਂ ਕਮਲੀ ਦੇ ਕੀ ਦਿਮਾਗ 'ਚ ਆਇਆ, ਰਾਤ ਨੂੰ ਬਾਰਾਂ ਵਜੇ ਗਈ ਆ, ਮੁੜ ਕੇ ਤਾਂ ਪਤਾ ਹੀ ਨਹੀਂ ਲੱਗਿਆ ਕਿੱਥੇ ਆ ਕਿੱਥੇ ਨਹੀਂ। ਆਹ ਗੱਲਾਂ ਨੇ। ਚੱਲ ਹੋ ਠੀਕ ਆ ਘਰੇ?
ਹਾਂ ਵਧੀਆ ਬਾਈ। ਮੈਂ ਤੈਨੂੰ
ਚੱਲ ਮੈਂ ਤਾਂ ਜਾਨਾ ਫਿਰ, ਰੋਟੀ ਦਾ ਟਾਈਮ ਹੋ ਗਿਆ, ਮੁੜ ਕੇ ਨੂੰ ਰਾਹ ਵਾਲੀ ਬੈਠਕ ਚ ਆ ਜਾਂਦੀ ਹੈ। ਚੱਲ ਚੰਗਾ ਫਿਰ ਕਰਤਾਰਿਆ।
ਠੀਕ ਆ ਬਾਈ।
ਹਾਏ ਹਾਏ, ਹੋਈਏ ਰੋਟੀ ਦੇ ਨੇੜੇ। ਚੱਲ ਰੱਬ ਦੇ ਰੰਗ ਆ,
ਹਾਂ ਇਹ ਤਾਂ ਰੰਗ ਬਾਈ ਪਰਮਾਤਮਾ ਦੇ ਆ।
ਆਪਾਂ ਤਾਂ ਕਾਹਨੂੰ ਬੋਝ ਪਾਉਣੇ ਆ।
ਹਾਂ।
ਉਹ ਜਦੋਂ ਆਉਣਾ ਹੋਊ ਆਪੇ ਆ ਜੂ। ਉਹ ਮੈਂ ਪੁੱਤ ਰਾਮਪੁਰੇ ਚੱਲਿਆ ਤੇ ਮੈਂ ਕਹਿੰਦਾ ਸੀ ਸੌਦਾ ਪੱਤਾ ਕਿੰਨਾ ਕੁ ਲਿਆਉਣਾ, ਮੈਂ ਜਾ ਕੇ ਲੈ ਆਉਣਾ, ਮੈਨੂੰ ਦੱਸ ਦਿੰਦੀ। ਤੇ ਬਾਕੀ ਤੇਰਾ ਖਾਣ ਪੀਣ ਵਾਲਾ ਸਮਾਨ ਆ ਉਹ ਮੈਂ ਲਿਆ ਦੂੰਗਾ। ਉਹ ਤਾਂ ਪੁੱਤ ਮੇਰੀ ਗਲਤੀ ਸੀ ਜਿਹੜਾ ਤੈਨੂੰ ਮੈਂ ਬੋਲਤਾ ਵੀ ਰਾਹ ਵਾਲੀ ਬੈਠਕ ਖੋਲਣੀ ਨਹੀਂ। ਉਹ ਪੁੱਤ ਮੈਨੂੰ ਤਾਂ ਐ ਹੁੰਦਾ ਤੂੰ ਕਿੱਥੇ ਉੱਥੇ ਜਾਏਂਗੀ, ਝਾੜੂ ਪੋਚਾ ਕਰੇਂਗੀ। ਹਜੇ ਤਾਂ ਮੈਂ ਠੀਕ ਠਾਕ ਆਂ, ਨਾਲੇ ਐਡਾ ਤਾਂ ਕੋਈ ਕੰਮ ਵੀ ਨਹੀਂ ਹੁੰਦਾ। ਮੈਂ ਤੂੰ ਹੀ ਪੁੱਤ ਉਹਦੇ ਗੁੱਸੇ ਨਾਲ ਬੋਲਿਆ ਗਿਆ ਵੀ ਤੂੰ ਰਾਹ ਵਾਲੀ ਬੈਠਕ 'ਚ ਨਹੀਂ ਜਾਣਾ। ਤੂੰ ਧੀਏ ਮੇਰੀ ਕਿਸੇ ਗੱਲ ਦਾ ਗੁੱਸਾ ਨਾ ਕਰੀ।
ਨਹੀਂ ਬਾਪੂ ਜੀ, ਮੈਂ ਤਾਂ ਤੁਹਾਡੀ ਕਿਸੇ ਗੱਲ ਦਾ ਗੁੱਸਾ ਨਹੀਂ ਕਰਦੀ।
ਮੇਰੀਆਂ ਪੁੱਤ ਉੱਥੇ ਸ਼ਰਾਬ ਵਾਲੀਆਂ ਬੋਤਲਾਂ ਪਈਆਂ ਹੁੰਦੀਆਂ, ਖਾਣ ਪੀਣ ਵਾਲਾ ਸਮਾਨ ਪਿਆ ਹੁੰਦਾ, ਉਹ ਨਾਲੇ ਮੇਰੇ ਕੋਲੇ ਕੋਈ ਨਾ ਕੋਈ ਬੈਠਾ ਹੁੰਦਾ। ਤੂੰ ਸਾਡੇ ਘਰ ਦੀ ਇੱਜ਼ਤ ਹੈ, ਚੰਗਾ ਥੋੜ੍ਹੀ ਲੱਗਦਾ ਪੁੱਤ ਵੀ ਕੋਈ ਕੱਲ੍ਹ ਨੂੰ ਕੁਛ ਦੇਖੇ ਜਾਂ ਤੈਨੂੰ ਕੋਈ ਮਾੜਾ ਚੰਗਾ ਬੋਲੇ। ਅੱਜ ਕੱਲ੍ਹ ਜ਼ਮਾਨਾ ਨਹੀਂ। ਉਹ ਤਾਂ ਮੈਂ ਪੁੱਤ ਤੈਨੂੰ ਤਾਂ ਰੋਕ ਦਿੰਦਾ ਹੁੰਦਾ। ਹੋਰ ਮੇਰੇ ਦਿਲ 'ਚ ਕੋਈ ਪੁੱਤ ਪਾਪ ਨਹੀਂ, ਕੋਈ ਬੇਈਮਾਨੀ ਨਹੀਂ। ਐਵੇਂ ਫਿਕਰ ਨਾ ਕਰਿਆ ਕਰ, ਮੁੰਡੇ ਨੂੰ ਪਤਾ ਹੀ ਹੈ ਮੇਰੇ ਸੁਭਾਅ ਦਾ।
ਠੀਕ ਆ ਬਾਪੂ ਜੀ, ਤੁਸੀਂ ਆਪ ਕਰ ਲਿਆ ਕਰੋ। ਜਿੱਦੇ ਨਾ ਹੋਇਆ ਕਰੂਗੀ ਤੁਸੀਂ ਮੈਨੂੰ ਦੱਸ ਦਿਆ ਕਰਿਓ, ਮੈਂ ਕਰ ਦਿਆ ਕਰੂੰਗੀ।
ਚੰਗਾ ਪੁੱਤ, ਚੱਲ ਮੈਂ ਜਾਨਾ, ਮੁੜ ਕੇ ਨਾ ਅੱਠ ਵਾਲੀ ਬੱਸ ਨਿਕਲ ਜਾਂਦੀ ਹੈ, ਫਿਰ ਮੁੜ ਕੇ ਭੀੜ ਹੋ ਜਾਂਦੀ ਹੈ, ਸੀਟ ਨਹੀਂ ਮਿਲਦੀ।
ਠੀਕ।
ਚੱਲ ਤੂੰ ਕੰਮ ਧੰਦਾ ਕਰਕੇ ਨਾ ਅੰਦਰੋਂ ਕੁੰਡਾ ਡਾਲੀ। ਅੱਜ ਕੱਲ੍ਹ ਜ਼ਮਾਨਾ ਖਰਾਬ ਆ ਪੁੱਤ, ਨਾਲੇ ਕਿਸੇ ਤੇ ਕੀ ਯਕੀਨ ਆ। ਚੰਗਾ ਪੁੱਤ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੇ ਮੈਂ ਤੁਹਾਡਾ ਆਪਣਾ NRSIDHU। ਹੁਣੇ ਹੁਣੇ ਵੀਡੀਓ ਦੇਖੀ ਹੈ ਬਾਈ, ਵੀਡੀਓ ਕਿਵੇਂ ਲੱਗੀ? ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ। ਤੇ ਜੇ ਕੋਈ ਮੇਰੇ ਨਾਲ ਜੁੜਿਆ, ਮੇਰੀ ਭੈਣ, ਮੇਰਾ ਭਰਾ, ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। ਪਿਛਲੀ ਵੀਡੀਓ 'ਚ ਕਮੈਂਟ ਆਏ ਸੀ, ਨਾ ਬੋਲਣ ਲੱਗਿਆ ਬਾਈ, ਨੋਟ ਕਰ ਲਿਓ, ਠੀਕ ਹੈ ਜੀ। ਜਰਨੈਲ ਕੌਰ, ਜਸਵਿੰਦਰ ਸਿੱਧੂ, ਕਾਸ਼ਵ, ਅਮਨ ਬਰਾੜ, ਸੁਦਾਗਰ ਸਿੰਘ, ਸੋਨੂ ਰਾਮ, ਜਸਪ੍ਰੀਤ ਸਿੱਧੂ, ਜਗਜੀਤ ਸਿੰਘ, ਪਰਮਦਰਾਜ ਤੇ ਪਰਮਜੀਤ ਕੌਰ, ਲਵੀ ਕਪੂਰ, ਗੁਰਚਰਨ ਮਹਿਲ, ਏਕਮ ਧਾਲੀਵਾਲ, ਦੂਜੀ ਫੇਲ, ਗੁਰਪ੍ਰੀਤ ਸਿੰਘ, ਗੁਰਦੇਵ ਸਿੰਘ ਫੌਜੀ ਭੈਣੀ, ਮੁਹੰਮਦ ਅਸਬੀਰ ਪਾਕਿਸਤਾਨ, ਬਲਕਾਰ ਧਾਲੀਵਾਲ, ਰਾਜ ਰਾਏ, ਅਨੋਖੀ ਸੋਚ, ਬਲਕਰਨ ਧਾਲੀਵਾਲ, ਮਣੀ ਰਾਓ, ਕਮਲ ਸਿੰਘ, ਦਿਲਬਾਗ ਸਿੰਘ ਤੇ ਕੁਦਰਤ ਕੱਦੂ, ਕਮਲ, ਬਲਕਰਨ ਸਿੰਘ, ਕਰਤਾਰ ਸਿੰਘ। ਤੇ ਇਹ ਆਪਣੇ ਵੀਡੀਓ ਦੇ ਕਮੈਂਟ ਸੀ ਬਾਈ, ਠੀਕ ਹੈ ਜੀ। ਤੇ ਪਿਛਲੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਤੁਸੀਂ, ਠੀਕ ਹੈ, ਤੇ ਆਈ ਇਸ ਵੀਡੀਓ ਨੂੰ ਦਿਓ ਪਿਆਰ, ਠੀਕ ਹੈ ਜੀ। ਤੇ ਜੇ ਕੋਈ ਕਮੀ ਪੇਸ਼ੀ ਰਹਿ ਜਾਂਦੀ ਹੁੰਦੀ ਆ, ਜ਼ਰੂਰ ਦੱਸ ਦਿਆ ਕਰੋ। ਸਾਡੇ ਵੀ ਨੇ ਫੁੱਲ ਕੋਸ਼ਿਸ਼ ਆ ਵੀ ਅਸੀਂ ਵਧੀਆ ਸਟੋਰੀ ਬਣਾਈਏ, ਕਿਉਂਕਿ ਵਿੱਚ ਭੈਣਾਂ ਦੀ ਭਰਾਵਾਂ ਦੀ ਡਿਮਾਂਡ ਹੁੰਦੀ ਆ ਵੀ ਥੋੜ੍ਹੀ ਜਿਹੀ ਵੀਡੀਓ ਲੰਮੀ ਕਰਿਆ ਕਰੋ, ਠੀਕ ਹੈ। ਕਿਉਂਕਿ ਲੰਮੀ ਦਾ ਤੁਹਾਨੂੰ ਮੈਂ ਕਾਰਨ ਦੱਸਦਾ ਬਾਈ ਜੀ, ਇੱਕ ਤਾਂ ਨਾ ਥੋੜ੍ਹਾ ਜਿਹਾ ਦਿਨ ਛੋਟੇ ਆ, ਕਿਉਂਕਿ ਕਈ ਵਾਰੀ ਨਾ ਬਹੁਤ ਸਾਰੇ ਸੀਨ ਦੁਬਾਰੇ ਕੱਢਣੇ ਪੈ ਜਾਂਦੇ ਆ, ਇਹ ਚੀਜ਼ਾਂ 'ਚ ਬਹੁਤ ਕੁਛ ਹੁੰਦਾ, ਠੀਕ ਹੈ, ਨਹੀਂ ਬਣਦੀ ਗੱਲ। ਅਤੇ ਜਦੋਂ ਮਾੜੇ ਜਿਹੇ ਦਿਨ ਖੁੱਲ੍ਹ ਗਏ, ਅਸੀਂ ਵੱਡੀ ਵੀਡੀਓ ਲੈ ਕੇ ਆਇਆ ਕਰਾਂਗੇ, ਪਰ ਹੁਣ ਸਾਡੀ ਕੋਸ਼ਿਸ਼ ਹੈ ਵੀ ਅਸੀਂ ਵਧੀਆ ਵਧੀਆ ਸਟੋਰੀਆਂ ਲੈ ਕੇ ਆਈਏ, ਠੀਕ ਹੈ। ਅਤੇ ਜ਼ਰੂਰ ਭਰਾ ਦਾ ਸਾਥ ਦਿਆ ਕਰੋ, ਜਿੰਨਾ ਹੁੰਦਾ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਠੀਕ ਹੈ ਜੀ। ਅਤੇ ਹੁਣ ਦਿਓ ਤੁਹਾਡੇ ਭਰਾ ਨੂੰ ਇਜਾਜ਼ਤ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।